ਹਾਂਜੀ ਬਾਈ, ਆਹ ਆਪਣਾ ਭਰਾ ਹਨਾ ਪ੍ਰੀਤ ਸਟੰਟਮੈਨ, ਜਿਹੜਾ ਮੁੰਡਾ ਤੁਸੀਂ ਅਕਸਰ ਹੀ ਦੇਖਦੇ ਹੋ ਵੀਡੀਓ 'ਚ ਸਾਈਕਲ ਤੇ ਸਟੰਟ ਕਰਦਾ ਹੁੰਦਾ। ਇਸ ਮੁੰਡੇ ਦੀ 10 ਸਾਲ ਦੀ ਲਗਾਤਾਰ ਮਿਹਨਤ ਤੇ ਕਿਸੇ ਬੰਦੇ ਨੇ ਕੱਲ੍ਹ ਇਹਦੀ YouTube ਦੀ ਜਿਹੜੀ ਆਈਡੀ ਆ ਉਹ ਹੈਕ ਕਰ ਲਈ ਹਨਾ। 9 ਲੱਖ ਤੋਂ ਉੱਤੇ ਪਲੱਸ ਫਾਲੋਅਰ ਸੀ ਉਹਤੇ, ਸਬਸਕ੍ਰਾਈਬਰ ਸੀਗਾ। ਤੇ ਮੇਰਾ ਵੀਰ, ਜਿਹੜਾ ਬੰਦਾ ਵੀ ਸਾਡੀ ਇਹ YouTube ਦੀ ਆਈਡੀ ਵਾਪਸ ਲਿਆ ਦੂਗਾ ਹਨਾ, ਸਾਨੂੰ ਕੋਈ ਇਹੋ ਜਿਹਾ ਬੰਦਾ ਦੱਸੋ ਜਾਂ ਇਹੋ ਜਿਹਾ ਬੰਦਾ ਬਾਈ ਬਣੇ ਸੰਪਰਕ ਕਰੇ ਸਾਡੇ ਨਾਲ ਜਿਹੜਾ ਸਾਡੀ ਆਈਡੀ ਵਾਪਸ ਲਿਆ ਦੇ। ਤੇ ਗੱਲ ਦੂਜੀ, ਤੇ ਜਿਹਦੇ ਸਾਨੂੰ ਮਿਲ ਗਿਆ ਵੀ ਜਿਹੜੇ ਬੰਦੇ ਨੇ ਇਹ ਕਰਿਆ ਹੋਇਆ ਕੰਮ, ਉਹਦੇ ਛਿੱਤਰ ਬਹੁਤ ਵਰਨਾ ਤੇ ਬਾਕੀ ਅਸੀਂ ਉਹਤੇ ਪਰਚਾ ਦਰਜ ਕਰਾਵਾਂਗੇ, ਠੀਕ ਆ? ਕਿਉਂਕਿ ਅਸੀਂ ਹੁਣ ਵੀ ਸਾਈਬਰ ਕ੍ਰਾਈਮ 'ਚ ਦੇ ਕੇ ਆਏ ਆ ਤੇ ਜਲਦੀ ਤੋਂ ਜਲਦੀ ਬੰਦੇ ਦਾ। ਪਰ ਬਾਈ ਬਣੇ ਜੇ ਕੋਈ ਇਹੋ ਜਿਹਾ ਐਕਸਪਰਟ ਬੰਦਾ ਤੁਹਾਡੀ ਨਿਗਾਹ 'ਚ ਕੋਈ ਹੈਗਾ ਹਨਾ, ਕਿ ਨਹੀਂ ਪ੍ਰੀਤ? ਜੇ ਕੋਈ ਹੈਗਾ ਤੇ ਬਾਈ ਬਣੇ ਸਾਡੇ ਨਾਲ ਜਰੂਰ ਕੰਟੈਕਟ ਕਰ ਲੇ, ਕਿਉਂਕਿ ਇਹ ਬੰਦੇ ਦੀ 10 ਸਾਲ ਦੀ ਮਿਹਨਤ
10 ਸਾਲ ਦੀ ਮਿਹਨਤ ਸੀ ਮਿੱਤਰੋ, 1 ਮਿੰਟ ਦੇ ਵਿੱਚ ਖਰਾਬ ਕਰਤੀ ਬਾਈ ਨੇ। ਹੁਣ ਦੁਬਾਰੇ ਜੀ ਵੀ ਨਹੀਂ ਕਰਦਾ ਆਹ ਚੀਜ਼ ਕਰਨ ਦਾ, ਸਟੰਟ।
ਬਹੁਤ ਮਿਹਨਤ ਕਰ ਕਰਕੇ ਯਾਰ ਬੰਦਾ ਇੱਥੋਂ ਤੱਕ ਪਹੁੰਚਦਾ ਜਦੋਂ
1 ਮਿਲੀਅਨ ਹੋਣ ਵਾਲੀ ਸੀ ਮਿੱਤਰੋ, 1 ਮਿਲੀਅਨ ਦੇ ਵਿੱਚ ਦੇਖ ਲਓ ਹਜੇ 80,000 ਰਹਿ ਗਏ ਸੀਗੇ, ਸਾਰਾ ਚੱਕਤਾ ਪੇਜ ਮੇਰਾ। ਹੁਣ ਦੁਬਾਰੇ ਕਿੱਥੇ ਹੋਊਗਾ ਕੁਛ ਇੰਨਾ?
ਦੁਬਾਰੇ ਬਹੁਤ ਟਾਈਮ ਲੱਗ ਜਾਂਦੀ ਹੈ ਨਾ ਬੰਦੇ ਨੂੰ ਮਿਹਨਤ ਕਰਨ ਤੇ। ਤੇ ਬਾਈ ਬਣੇ ਜੇ ਕੋਈ ਤੁਹਾਡੇ ਵੀ ਨਿਗਾਹ 'ਚ ਇਹੋ ਜਿਹਾ ਬੰਦਾ ਹੈਗਾ ਜਿਹੜਾ ਆਪਾਂ ਨੂੰ ਇਹਦਾ ਹੱਲ ਕਰ ਸਕੇ, ਤੇ ਬਾਈ ਬਣੇ ਸਾਡੇ ਨਾਲ ਜਰੂਰ ਸੰਪਰਕ ਕਰਿਓ, ਕਿਉਂਕਿ ਬੰਦੇ ਦੀ ਮਿਹਨਤ ਦਾ ਸਵਾਲ ਆ, ਠੀਕ ਹੈ। ਬਾਕੀ ਜਿਹੜੇ ਵੀ ਉਹ ਬੰਦੇ ਦੀ ਅਸੀਂ ਸੇਵਾ ਫੁੱਲ ਕਰਾਂ, ਮਾਣ ਇੱਜ਼ਤ ਉਹਦਾ ਸਨਮਾਨ ਫੁੱਲ ਕਰਾਂਗੇ। ਜਿਹੜਾ ਬੰਦਾ ਸਾਨੂੰ ਇਹ ਕੰਮ ਕਰਕੇ ਦਊਗਾ, ਉਹਨੂੰ ਇਨਾਮ ਵੀ ਦੇਵਾਂਗੇ, ਜਿਹੜਾ ਬੰਦਾ ਸਾਡਾ ਇਹ ਹੱਲ ਕਰ ਦੂ। ਜੇ ਤੁਹਾਡੇ ਕੋਈ ਵੀ ਬੰਦਾ ਇਸ ਧਿਆਨ 'ਚ, ਇਸ ਫੀਲਡ 'ਚ ਜਿਹੜੇ ਬੰਦੇ ਹੁੰਦੇ ਆ ਹਨਾ, ਉਹਨਾਂ ਨੂੰ ਤਕਰੀਬਨ ਪਤਾ ਹੁੰਦਾ ਵੀ ਯਾਰ ਆਪਾਂ ਐਂ ਹੱਲ ਕਰ ਸਕਦੇ ਆ, ਕਿਉਂਕਿ ਆਈਡੀ ਬਸ ਹੁਣ ਉਹ ਖੁੱਲਦੀ ਹੋਈ ਨਹੀਂ, ਫੇਸਬੁੱਕ ਵੀ ਨਹੀਂ ਖੁੱਲਦੀ, ਤੇ ਨਾਲ ਦੀ ਨਾਲ ਜਿਹੜਾ ਗੂਗਲ ਪੇ ਸੀ ਉਹ ਵੀ ਉਡਾਤਾ। ਹਾਲੇ ਗੂਗਲ ਪੇ 'ਚ ਇਹਦੇ ਪੈਸੇ ਸੀਗੇ, ਮਤਲਬ ਸ਼ਾਇਦ ਉਹ ਵੀ ਪਤਾ ਨਹੀਂ ਹੋਣਗੇ, ਪਤਾ ਨਹੀਂ ਨਾ ਹਨਾ, ਉਹ ਤਾਂ ਗਏ ਕਿ ਨਹੀਂ?
ਖੁੱਲਦਾ ਨਹੀਂ।
ਖੁੱਲਦਾ ਨਹੀਂ, ਗੂਗਲ ਪੇ ਬੰਦ ਹੋ ਗਿਆ ਸਾਰਾ ਕੁਝ ਹੀ। ਮੰਨ ਲਾ ਜੀ ਜੀਮੇਲ ਆਈਡੀ।
ਉਹ ਚੈਨਲ ਤੇ ਕੋਈ ਹੋਰ ਵੀਡੀਓ ਪਾਈ ਜਾਂਦਾ ਗਾ ਆਪਣੇ ਆਹ ਸੌਫਟਵੇਅਰ ਦੇ ਰਿਲੇਟਡ। ਮੈਨੂੰ ਐ ਲੱਗਦਾ ਕਿਤੇ ਵੀ ਚੈਨਲ ਵੀ ਨਾ ਬੰਦ ਹੋ ਜੇ। ਉਹ ਤੇ ਦੋ ਵੀਡੀਓ ਪੈ ਗਈਆਂ ਚੈਨਲ ਤੇ, ਤੁਸੀਂ ਮਾੜਾ ਸਰਚ ਕਰਕੇ ਦੇਖਿਓ।
ਹਾਂ, ਬਾਕੀ ਜੇ ਕੋਈ ਇਹੋ ਜਿਹਾ ਹੱਲ ਵਾਲਾ ਬੰਦਾ ਹੋਇਆ ਹਨਾ, ਤਾਂ
ਬਾਈ ਬਣ ਕੇ ਜਰੂਰ ਦੱਸਿਓ, ਸਾਡਾ ਪੇਜ ਬਹੁਤ ਵੱਡੀ ਮਿਹਨਤ ਸੀਗੀ।
ਆਹ ਉੱਤੇ ਯਾਰ ਨੰਬਰ ਪਾ ਦਾਂਗੇ, ਜੇ ਕੋਈ ਇਹੋ ਜਿਹਾ ਬੰਦਾ ਬਾਈ ਬਣੇ ਉਹੀ ਬੰਦਾ ਫੋਨ ਕਰਿਓ ਜਿਹੜਾ ਕੋਈ ਹੱਲ ਕਰ ਸਕਦਾ ਹਨਾ। ਧੰਨਵਾਦ ਜੀ।